ਸਰ, ਤੁਸੀਂ ਅੱਜ ਇੱਥੇ ਆ ਕੇ ਸਹਾਇਤਾ ਦਿੱਤੀ ਹੈ ਸੰਤ ਰਾਮਪਾਲ ਜੀ ਵੱਲੋਂ, ਕੀ ਸਾਰਾ ਮਾਮਲਾ ਸੀ?
ਦੇਖੋ ਜੀ, ਜੋ ਸੰਤ ਰਾਮਪਾਲ ਜੀ ਮਹਾਰਾਜ ਨੇ, ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ, ਮੈਂ ਤੁਹਾਨੂੰ ਬਰੀਫ ਕਰਨਾ ਚਾਹੂੰਗਾ ਕਿ ਅੰਨਪੂਰਨਾ ਮੁਹਿੰਮ ਚਲਾਈ ਹੋਈ ਹੈ, ਜਿਸ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਦਾ ਨਾਅਰਾ ਹੈ ਕਿ ਰੋਟੀ, ਕਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ ਹਰ ਗਰੀਬ ਕੋ ਦੇ ਰਹਾ ਹੈ ਕਬੀਰ ਭਗਵਾਨ। ਇਹ ਅੰਨਪੂਰਨਾ ਮੁਹਿੰਮ ਪਹਿਲਾਂ ਹਰਿਆਣਾ ਪ੍ਰਾਂਤ ਵਿੱਚ ਸ਼ੁਰੂ ਹੋਈ ਸੀ, ਹੁਣ ਪੂਰੇ ਭਾਰਤ ਦੇ ਵਿੱਚ ਤੇ ਨਾਲ ਨੇਪਾਲ ਦੇ ਵਿੱਚ ਚੱਲ ਰਹੀ ਹੈ। ਇਹਦੇ ਤਹਿਤ ਦੇਸ਼ ਭਰ ਦੇ ਵਿੱਚ ਗਰੀਬ ਪਰਿਵਾਰ ਜਿਨ੍ਹਾਂ ਦੀ ਆਰਥਿਕ ਸਥਿਤੀ ਬਹੁਤ ਖਰਾਬ ਹੈ, ਕੋਈ ਘਰ ਦਾ ਮੁਖੀਆ ਬਿਮਾਰ ਹੈ, ਆਰਥਿਕ ਸਥਿਤੀ ਖਰਾਬ ਹੈ, ਜੋ ਆਪਣਾ ਦੋ ਰੋਟੀ ਦਾ ਇੰਤਜ਼ਾਮ ਨਹੀਂ ਕਰ ਸਕਦੇ, ਬੱਚੇ ਦੀ ਪੜ੍ਹਾਈ ਰੁਕ ਗਈ ਹੈ ਜਾਂ ਕੋਈ ਜ਼ਰੂਰਤਮੰਦ ਆਪਣਾ ਇਲਾਜ ਨਹੀਂ ਕਰਵਾ ਰਿਹਾ, ਇਸ ਅੰਨਪੂਰਨਾ ਮੁਹਿੰਮ ਦੇ ਤਹਿਤ ਉਹ ਸਾਰੀਆਂ ਸੁਵਿਧਾਵਾਂ ਉਹ ਗਰੀਬ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਹਜ਼ਾਰਾਂ ਲੋਕਾਂ ਨੂੰ ਹਰ ਮਹੀਨੇ ਇਸ ਅੰਨਪੂਰਨਾ ਮੁਹਿੰਮ ਦੇ ਤਹਿਤ ਸੰਤ ਰਾਮਪਾਲ ਜੀ ਵੱਲੋਂ ਰਾਸ਼ਨ ਦਿੱਤਾ ਜਾ ਰਿਹਾ ਹੈ, ਕੱਪੜੇ ਦਿੱਤੇ ਜਾ ਰਹੇ ਨੇ, ਸਰਦੀਆਂ ਦੇ ਅੱਡ, ਗਰਮੀਆਂ ਦੇ ਅੱਡ। ਜਿਹੜੇ ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ ਫੀਸ ਦੀ ਜ਼ਰੂਰਤ ਹੈ, ਯੂਨੀਫਾਰਮ ਦੀ ਜ਼ਰੂਰਤ ਹੈ, ਸਟੇਸ਼ਨਰੀ ਦੀ ਜ਼ਰੂਰਤ ਹੈ, ਸਕੂਲ ਬੈਗ ਦੀ ਜ਼ਰੂਰਤ ਹੈ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਸਾਰੀ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਦਿੱਤੀ ਜਾ ਰਹੀ ਹੈ। ਇਲਾਜ ਜਿਹੜੇ ਲੋਕ ਨਹੀਂ ਕਰਵਾ ਪਾ ਰਹੇ, ਉਹ ਵੀ ਸੰਤ ਰਾਮਪਾਲ ਜੀ ਮਹਾਰਾਜ ਗਰੀਬਾਂ ਦਾ ਇਲਾਜ ਵੀ ਇਸ ਅੰਨਪੂਰਨਾ ਮੁਹਿੰਮ ਦੇ ਤਹਿਤ ਕਰਵਾ ਰਹੇ ਨੇ।
ਤਾਂ ਦੋਸਤੋ, ਸਾਡੇ ਨਾਲ ਪਿੰਡ ਦੇ ਵਾਸੀ ਹੋਰ ਜੁੜ ਚੁੱਕੇ ਨੇ, ਨਾਲ ਸਰਪੰਚ ਨੇ ਪਿੰਡ ਗਿੱਲਾਂਵਾਲੀ ਦੇ।
ਤੇ ਹਜ਼ਾਰਾਂ ਲੋਕਾਂ ਦੇ ਪੂਰੇ ਦੇਸ਼ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਨੇ ਮਕਾਨ ਵੀ ਬਣਵਾ ਕੇ ਦਿੱਤੇ ਨੇ।
ਆਓ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਨਮਸਕਾਰ ਸਰ। ਹਾਂਜੀ ਸਰ, ਸਭ ਤੋਂ ਪਹਿਲੇ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਣਜੀਤ ਸਿੰਘ, ਪਿੰਡ ਗਿੱਲਾਂ ਵਾਲੀ।
ਜਿਹੜੇ ਗਰੀਬ ਗਰੀਬਾਂ ਦੇ ਮਕਾਨਾਂ ਦੀ ਕੋਈ ਵਿਵਸਥਾ ਨਹੀਂ ਸੀ, ਜਿਹੜੇ ਮਕਾਨ ਰਿਪੇਅਰ ਹੋਣ ਵਾਲੇ ਸੀ, ਰਿਪੇਅਰ ਵੀ ਕਰਵਾਏ ਨੇ, ਬਣਵਾਉਣ ਵਾਲੇ ਦੇ ਬਣਵਾਏ ਵੀ ਨੇ।
ਇਹ ਸਰਪੰਚ ਆ ਪਿੰਡ ਗਿੱਲਾਂ ਵਾਲੀ ਦਾ।
ਸਰ, ਸਭ ਤੋਂ ਪਹਿਲੇ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਕਿੰਨਾ ਕੁ ਪਾਣੀ ਜਿਹੜਾ ਹੈ ਖੇਤਾਂ ਵਿੱਚ ਖੜਾ ਹੈ ਤੁਹਾਡੇ ਉਸ ਏਰੀਏ 'ਚ, ਗਿੱਲਾਂਵਾਲੀ 'ਚ?
ਉਸੇ ਅੰਨਪੂਰਨਾ ਮੁਹਿੰਮ ਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਜਿੰਨਾ ਵੀ ਹੁਣ ਬਾੜ੍ਹ ਆਈ ਹੈ, ਹੜ੍ਹ ਆਏ ਨੇ ਜਿੰਨੇ ਵੀ ਇਲਾਕੇ ਨੇ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ, ਇਹ ਤਿੰਨ ਸਟੇਟਾਂ ਵਿੱਚ ਲਗਾਤਾਰ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਇਹ ਅੰਨਪੂਰਨਾ ਮੁਹਿੰਮ ਦੇ ਤਹਿਤ ਹੀ ਮਨਿੰਦਰ ਧੀਮਾਨ ਟਰਸਟ ਵੱਲੋਂ ਮਦਦ ਜਾਰੀ ਹੈ।
ਸਰ, ਜਦੋਂ ਇਹ ਆਏ ਸੰਤ ਰਾਮਪਾਲ ਜੀ ਦੀ ਟੀਮ ਇੱਥੇ ਵੇਖਣ, ਉਦੋਂ ਤੇ ਕੋਈ ਚਾਰ ਚਾਰ ਪੰਜ ਪੰਜ ਫੁੱਟ ਪਾਣੀ, ਇਸ ਟਾਈਮ ਦੋ ਢਾਈ ਫੁੱਟ ਪਾਣੀ ਖੜਾ ਉੱਥੇ।
ਤੇ ਪਹਿਲਾਂ ਤਾਂ ਹਰਿਆਣੇ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਦੋ ਸੌ ਤੋਂ ਉੱਪਰ ਪਿੰਡ ਨੇ ਜਿਨ੍ਹਾਂ ਦੀ ਸੰਤ ਰਾਮਪਾਲ ਜੀ ਮਹਾਰਾਜ ਨੇ ਲੱਖਾਂ ਫੁੱਟ ਪਾਈਪ ਦੇ ਕੇ ਮਦਦ ਕੀਤੀ ਹੈ।
ਤੇ ਸਰ, ਤਾਂ ਮਤਲਬ ਕਿ ਕਿਸ ਤਰ੍ਹਾਂ ਮਤਲਬ ਕਿ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਟੀਮ ਤੁਹਾਡੇ ਕੋਲ ਪੁੱਜੀ ਹੈ?
ਇੱਕ ਹਜ਼ਾਰ ਤੋਂ ਉੱਪਰ ਉਹਨਾਂ ਨੂੰ ਮੋਟਰਾਂ ਦਿੱਤੀਆਂ, ਦਸ ਹਾਰਸ ਪਾਵਰ ਦੀਆਂ, ਪੰਦਰਾਂ ਹਾਰਸ ਪਾਵਰ ਦੀਆਂ, ਵੀਹ ਹਾਰਸ ਪਾਵਰ ਦੀਆਂ, ਸੁੰਡੀ ਪਾਈਪਾਂ, ਸੋਲੂਸ਼ਨ, ਨਟ, ਵਾਸ਼ਲ, ਵਾਇਰਸ ਬਿਜਲੀ ਦੀਆਂ, ਜੋ ਵੀ ਉਹਨਾਂ ਨੂੰ ਸਮਾਨ ਚਾਹੀਦਾ ਸਾਰਾ ਸੰਤ ਰਾਮਪਾਲ ਜੀ ਮਹਾਰਾਜ ਨੇ ਉਹਨਾਂ ਨੂੰ ਦਿੱਤਾ ਹੈ।
ਇਹ ਜੀ ਸਰ, ਇਹਨਾਂ ਨਾਲ ਸੰਪਰਕ ਹੋਇਆ ਇੱਕ ਦਿਨ ਸਾਡਾ ਕਿਸੇ ਦੇ ਥਰੂ, ਤੇ ਇਹ ਅੰਦ- ਰਾਸ਼ਨ ਵੰਡਣ ਆਏ ਵੈਸੇ, ਤੇ ਇਹਨਾਂ ਨੇ ਵੇਖਿਆ ਪਾਣੀ ਜ਼ਿਆਦਾ ਖਲੋਤਾ, ਬਹੁਤ ਜ਼ਿਆਦਾ ਇੱਥੇ। ਇਹਨਾਂ ਨੇ ਸੋਚਿਆ ਵੀ ਤੁਹਾਡਾ ਇਹ ਮਸਲਾ ਪਹਿਲ ਦੇ ਆਧਾਰ ਤੇ ਹੱਲ ਹੋਣਾ ਚਾਹੀਦਾ, ਤੇ ਇਹਨਾਂ ਸੰਤ ਰਾਮਪਾਲ ਜੀ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਨੇ ਫਿਰ ਉਹਨਾਂ ਨਾਲ ਐਸਟੀਮੇਟ ਲਾ ਕੇ ਸਮਾਨ ਭੇਜਿਆ ਜਿੰਨਾ ਅਸੀਂ ਇਹਨਾਂ ਨੂੰ ਕਿਹਾ ਸੀ।
ਤੇ ਦੋ ਸੌ ਪਿੰਡਾਂ ਲਈ ਉੱਥੇ ਜਿਹੜੀ ਹੈ ਕਿ ਉਹਨਾਂ ਦਾ ਜੀਵਨ ਬਦਲਿਆ, ਉਹਨਾਂ ਦੀ ਕਿਸਮਤ ਬਦਲੀ ਹੈ ਸੰਤ ਰਾਮਪਾਲ ਜੀ ਮਹਾਰਾਜ ਨੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਅਸੀਂ ਅੱਜ ਅ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਿੱਚ ਖੜੇ ਹਾਂ।
ਸਰ, ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਪਾਣੀ ਕੱਢਣ ਦੇ ਲਈ ਛੋਟੀ ਤੋਂ ਛੋਟੀ ਚੀਜ਼ ਜਿਹੜੀ ਵੀ ਜ਼ਰੂਰਤ ਹੈ ਇਸ ਪਿੰਡ ਵਾਸਤੇ ਭੇਜੀ ਹੈ।
ਇੱਥੇ ਵੀ ਸੰਤ ਰਾਮਪਾਲ ਜੀ ਮਹਾਰਾਜ ਦੀ ਅੰਨਪੂਰਨਾ ਮੁਹਿੰਮ ਦੇ ਤਹਿਤ ਬਹੁਤ ਹੀ ਗਰੀਬ ਲੋਕ, ਜਿਹੜੇ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਸੀਗਾ, ਉਹਨਾਂ ਦਾ ਸਮਾਨ ਖਰਾਬ ਹੋ ਗਿਆ ਸੀ, ਉਹਨਾਂ ਨੂੰ
ਕੀ ਕਹਿਣਾ ਚਾਹੋਗੇ ਤੁਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਬਾਰੇ ਵਿੱਚ?
ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਬਹੁਤ ਬਹੁਤ ਜੀ, ਜਿਨ੍ਹਾਂ ਨੇ ਇੰਨੀ ਛੇਤੀ ਇੰਨਾ ਅਰੇਂਜਮੈਂਟ ਕਰਾ ਕੇ ਦਿੱਤਾ, ਸਾਨੂੰ ਕੱਲੀ ਕੱਲੀ ਚੀਜ਼ ਦਿੱਤੀ, ਇੱਕ ਵੀ ਚੀਜ਼ ਜਿਹੜੀ ਨਹੀਂ ਹੈਗੀ ਵਿੱਚ।
ਮੰਜੇ, ਬਿਸਤਰੇ, ਉਹਨਾਂ ਨੂੰ ਰਾਸ਼ਨ ਦੀਆਂ ਕਿੱਟਾਂ, ਪਸ਼ੂਆਂ ਦਾ ਚਾਰਾ, ਦਵਾਈਆਂ ਤੱਕ ਦਿੱਤੀਆਂ ਗਈਆਂ ਹੜ੍ਹਾਂ ਦੇ ਟਾਈਮ, ਜਦੋਂ ਹੜ੍ਹ ਦੀ ਸਥਿਤੀ ਸੀਗੀ। ਉਸ ਅੰਨਪੂਰਨਾ ਮੁਹਿੰਮ ਦੇ ਤਹਿਤ ਇਹ ਤਿੰਨ ਪਿੰਡਾਂ ਨੇ ਸਾਨੂੰ ਅੱਜ, ਇਹਨਾਂ ਨੇ ਤਕਰੀਬਨ ਪੰਜ ਸੱਤ ਦਿਨ ਪਹਿਲਾਂ ਅਪਰੋਚ ਕੀਤਾ ਸੀਗਾ ਤੇ ਇਹਨਾਂ ਦਾ ਪ੍ਰਾਰਥਨਾ ਪੱਤਰ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਨੂੰ ਭੇਜਿਆ ਤੇ ਉਹਨਾਂ ਨੇ ਇਹਨਾਂ ਦੀ ਪ੍ਰਾਰਥਨਾ ਸਵੀਕਾਰ ਕਰਦੇ ਹੋਏ ਅੱਜ ਇਸ ਪਿੰਡ ਲਈ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਮਾਨ ਭੇਜਿਆ ਹੈ, ਜਿਸ ਨਾਲ ਇਹ ਪਿੰਡ ਵਾਲੇ ਆਪਣਾ ਜੋ ਫਸਲਾਂ ਦਾ ਪਾਣੀ ਬਾਹਰ ਕੱਢ ਲੈਣਗੇ ਤੇ ਅਗਲੀ ਜਿਹੜੀ ਫਸਲ ਹੈ ਉਹਦੀ ਬਿਜਾਈ ਅੱਛੇ ਤਰੀਕੇ ਨਾਲ ਕਰ ਸਕਣਗੇ।
ਠੀਕ ਹੈ ਜੀ। ਤੇ ਪਿੰਡ ਗਿੱਲਾਂਵਾਲੀ ਦੇ ਸਰਪੰਚ ਵੀ ਜੁੜੇ ਨੇ, ਇਹਨਾਂ ਤੋਂ ਵੀ ਅਸੀਂ ਪੁੱਛਦੇ ਹਾਂ। ਹਾਂਜੀ, ਨਮ ਬਸ ਦੋ ਦੋ ਗੱਲਾਂ ਜੀ। ਹਾਂਜੀ, ਨਮਸਕਾਰ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ? ਅ, ਤੁਸੀਂ ਕਿਸ ਪਿੰਡ ਦੇ ਸਰਪੰਚ ਹੋ?
ਚਾਰ ਹਜ਼ਾਰ ਫੁੱਟ ਪਾਈਪ ਹੈ, ਵਾਇਰਸ ਨੇ ਬਿਜਲੀ ਦੀਆਂ, ਸੁੰਡੀ ਪਾਈਪ ਹੈ, ਸੌਕੇਟਸ ਨੇ, ਮੋਟਰ ਹੈ।
ਤੇ ਦੋਸਤੋ, ਸਾਡੇ ਨਾਲ ਗਿੱਲਾਂਵਾਲੀ ਦੇ ਸਰਪੰਚ ਹੈ। ਤੁਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਇਸ ਮਹਾਨ ਕੰਮ ਬਾਰੇ ਜਿਹੜਾ ਅੱਜ ਅ, ਤੁਹਾਡੇ ਇਸ ਪਿੰਡ ਵਾਸੀਆਂ ਵਾਸਤੇ ਪਾਣੀ ਕੱਢਣ ਦੇ ਲਈ ਜਿਹੜੀ ਆ ਮੋਟਰਾਂ ਪਾਈਪਾਂ ਦਿੱਤੀਆਂ, ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਸਕਦੇ ਹੋ ਨਟ ਬੋਲਟ, ਛੋਟੇ ਤੋਂ ਛੋਟਾ ਸਮਾਨ ਜਿਹੜਾ ਸੰਤ ਰਾਮਪਾਲ ਜੀ ਮਹਾਰਾਜ ਨੇ ਪਿੰਡ ਵਾਲਿਆਂ ਲਈ ਭੇਜਿਆ ਹੈ, ਤਾਂ ਕਿ ਆਪਣੇ ਪਿੰਡ ਦਾ ਪਾਣੀ ਦੀ ਨਿਕਾਸੀ ਕਰ ਸਕਣ ਤੇ ਅਗਲੀ ਫਸਲ ਨੂੰ ਅੱਛੇ ਤਰੀਕੇ ਨਾਲ ਬੀਜ ਸਕਣ ਜੀ।
ਇਹਨਾਂ ਬਹੁਤ ਬਹੁਤ ਧੰਨਵਾਦ ਹੈ। ਪਾਣੀ ਹਜੇ ਵੀ ਬਹੁਤ ਜ਼ਿਆਦਾ ਹੈ। ਮਤਲਬ ਨੂੰ ਜੇ।
ਸਾਰਾ ਸਮਾਨ ਜਿਹੜਾ ਆ ਪਿੰਡ ਦੁੱਜੋਵਾਲ, ਗਿੱਲਾਂਵਾਲੀ ਤੇ ਬੇਦੀ ਛੰਨਾ, ਇਹਨਾਂ ਤਿੰਨਾਂ ਪਿੰਡਾਂ ਨੂੰ ਜਿਹੜਾ ਆ ਅੱਜ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਅੰਨਪੂਰਨਾ ਮੁਹਿੰਮ ਦੇ ਤਰਫੋਂ ਦਿੱਤਾ ਗਿਆ। ਤੇ ਅਸੀਂ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਹੜ੍ਹ ਪੀੜਤਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਹੀ ਨਹੀਂ, ਜ਼ਰੂਰਤਮੰਦ ਪਰਿਵਾਰਾਂ ਵਾਸਤੇ।
ਅਹ ਹਾਂਜੀ ਸਰ, ਆਪਣਾ ਨਾਮ ਦੱਸ ਦਿਓ ਸਭ ਤੋਂ ਪਹਿਲਾਂ ਤੇ ਤੇ ਜਿਹੜਾ ਅੱਜ ਇੱਥੇ ਸਹਾਇਤਾ ਪਹੁੰਚਾਈ ਗਈ ਹੈ ਸੰਤ ਰਾਮਪਾਲ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈਗਾ ਜੀ ਹਰਲਵਲੀਨ ਸਿੰਘ ਸਿੱਧੂ।
ਹੂੰ।
ਅੱਜ ਅਸੀਂ ਤੁਸੀਂ ਦੇਖਦੇ ਹਾਂ, ਅਸੀਂ ਪਿੰਡ ਅ, ਅਜਨਾਲੇ ਦੀ ਤਹਿਸੀਲ ਦੇ ਵਿੱਚ ਆਏ ਹਾਂ। ਇਹ ਤਿੰਨ ਪਿੰਡਾਂ ਦੀ ਪੰਚਾਇਤ ਇਕੱਠੀ ਹੋਈ ਸੀ। ਇਹ ਜ- ਜੋ ਡਿਸਟ੍ਰਿਕਟ ਆ ਅੰਮ੍ਰਿਤਸਰ ਆ ਤੇ ਪੰਜਾਬ ਦੇ ਵਿੱਚ ਆ। ਤਿੰਨ ਪਿੰਡ ਜੋ ਇਕੱਠੇ ਹੋਏ ਨੇ, ਫਲੈਕਸ ਤੇ ਲਿਖੇ ਹੋਏ ਨੇ ਜਿਹੜੇ ਆਪਣੇ ਤਿੰਨ ਪਿੰਡ ਨੇ, ਪਿੰਡ ਗਾਉਂ ਦੂਜੋਵਾਲ, ਆਪਣਾ ਪਿੰਡ ਗਿੱਲਾਂਵਾਲੀ ਤੇ ਬੇਦੀ ਚੰਦਾ। ਇਹ ਪੰਚਾਇਤਾਂ ਵੱਲੋਂ ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਜੋ ਇੱਥੇ ਜ਼ਮੀਨਾਂ ਦੇ ਵਿੱਚ ਜੋ ਉਹਨੇ ਦੱਸਿਆ ਸੀ ਵੀ ਨੀਅਰ ਅਬਾਊਟ ਪੱਚੀ ਸੌ ਤਿੰਨ ਹਜ਼ਾਰ ਏਕੜ ਦੇ ਵਿੱਚ ਕਿੱਲੇ ਦੇ ਵਿੱਚ ਪਾਣੀ ਖੜਾ, ਵੀ ਸਾਡੀ ਜੋ ਝੋਨੇ ਦੀ ਫਸਲ ਤਾਂ ਬਰਬਾਦ ਹੋ ਚੁੱਕੀ ਆ, ਬਸ ਅੱਗੇ ਕਣਕ ਦੀ ਫਸਲ ਬੀਜਣਾ ਚਾਹੁੰਦੇ ਆ। ਉਹਦੇ ਤਹਿਤ ਫਿਰ ਜੋ ਇਹਨਾਂ ਨੂੰ ਮਦਦ ਮੰਗੀ ਗਈ ਸੀ, ਮੋਟਰਾਂ, ਪਾਈਪਾਂ, ਉਹ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਅੱਜ ਭੇਜੀਆਂ ਗਈਆਂ ਨੇ। ਜਿਵੇਂ ਦੱਸਣਾ ਚਾਹਾਂਗਾ, ਜਿਵੇਂ ਕਿ ਇਹਨਾਂ ਨੇ ਤਿੰਨ ਹਜ਼ਾਰ ਪ- ਪੰਚਾਇਤ ਵੱਲੋਂ ਤਿੰਨ ਹਜ਼ਾਰ ਫੁੱਟ ਪਾਈਪ ਦੀ ਮ- ਮਦਦ ਮੰਗੀ ਗਈ ਸੀ ਛੇ ਇੰਚ ਦੀ, ਪਰ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਵੀ ਪਾਈਪ ਨਾਲ ਗਲੇ ਚਾਰ ਹਜ਼ਾਰ ਫੁੱਟ ਪਾਈਪ ਦਿੱਤੀ ਗਈ ਆ। ਦੋ ਸੌ ਤੋਂ ਵੱਧ ਦੋ ਸੌ ਸ਼ਾਕਟਾਂ ਦਿੱਤੀਆਂ ਗਈਆਂ ਨੇ, ਕਿਉਂਕਿ ਅੱਗੇ ਅੱਗੇ ਪਿੰਡਾਂ ਦੀ ਮਦਦ ਕਰਨੀ ਹੈ ਇਹਨਾਂ ਨੇ, ਠੀਕ ਹੈ ਨਾ ਜੀ। ਉਸ ਤੋਂ ਇਲਾਵਾ ਦਸ ਹਾਰਸ ਪਾਵਰ ਦੀ ਮੋਟਰ ਆ, ਅਹ ਇੱਕ ਸੌ ਅੱਸੀ ਮੀਟਰ ਛੇ ਸੋਲਾਂ ਐਮ ਐਮ ਦੀ ਬਿਜਲੀ ਤਾਰ ਦਿੱਤੀ ਗਈ ਆ ਤੇ ਸਟਾਰਟਰ ਦਿੱਤਾ ਗਿਆ, ਸਟਾਰਟਰ ਦੀ ਤਾਰ ਆ, ਸੁੰਡੀ ਪਾਈਪ ਆ ਤੇ ਉਸ ਤੋਂ ਇਲਾਵਾ ਜੋ ਵੀ ਇਹਦਾ ਸਮਾਨ ਆ ਸਾਰਾ।
ਦਿੱਤੀ ਗਈ ਹੈ, ਤੁਹਾਨੂੰ ਕੁਝ ਵੀ ਅੰਨਪੂਰਨਾ।
ਇਹਨਾਂ ਨੂੰ ਇਲੈਕਟ੍ਰੋਨਿਕ ਈਵਨ ਤੱਕ ਚਾਰਜਿੰਗ ਗਨ ਵੀ ਦਿੱਤੀ ਗਈ ਆ ਵੀ ਤੁਸੀਂ ਸ਼ਾਕਟਾਂ ਨੂੰ ਜੋੜ ਕੇ ਵੀ ਸ਼ਾਕਟਾਂ ਦੇ ਲੋਸ਼ਨ ਨਾਲ ਲਾਇਓ, ਪਾਈਪਾਂ ਨਾਲ ਇਕੱਠੀਆਂ ਪੈ ਜਾਣ ਤੇ ਉਹ ਤਾਂ ਤੁਸੀਂ ਸ਼ਾਕਟਾਂ ਦੇ ਨਾਲ ਪੇਚ ਲਾ ਕੇ ਪੇਚ ਖੋਲ ਪੇਚ ਖੋਲ ਸਕਦੇ ਹੋ ਤੇ ਅੱ- ਅੱਗੇ ਵੀ ਕਿਤੇ ਅਹ, ਪਾਈਪਾਂ ਕੰਮ ਆ ਸਕਦੀਆਂ, ਨਾਲ ਪਾਣੀ ਅਸਲੀ ਖਰਾਬੀ ਨਹੀਂ ਹੋਏਗੀ। ਉਸ ਦੇ ਤਹਿਤ ਅਸੀਂ ਅੱਜ ਇੱਥੇ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਆਦੇਸ਼ਾਂ ਦੇ ਅਨੁਸਾਰ ਅੱਜ ਇੱਥੇ ਸਮਾਨ ਦੇਣ ਲਈ ਪਹੁੰਚੇ ਹਾਂ।
ਦਰਸ਼ਕੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਪਿੰਡ ਵਾ- ਪਿੰਡ ਵਾਸਤੇ ਅੱਜ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਅੰਨਪੂਰਨਾ ਮੁਹਿੰਮ ਦੇ ਤਰਫੋਂ, ਮਤਲਬ ਕਿ ਤੁਸੀਂ ਦੇਖ ਰਹੇ ਹੋ, ਛੋਟੀ ਤੋਂ ਛੋਟੀ ਚੀਜ਼, ਨਟ ਬੋਲਟ ਜੋ ਵੀ ਹੈ, ਇਹ ਇਸ ਮੋਟਰਾਂ ਤੱਕ ਦਿੱਤੀਆਂ ਗਈਆਂ।
ਸਰ, ਵੇਖਿਆ ਜਾਵੇ ਤਾਂ ਹੜ੍ਹ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਹੈ, ਲੋਕਾਂ ਦੇ ਘਰਾਂ ਵਿੱਚ ਵੀ ਜਿਹੜਾ ਪਾਣੀ ਅਹ, ਗਿਆ ਹੈ। ਕੀ ਕਿਤੇ ਨਾ ਕਿਤੇ ਲਗ- ਆਪਾਂ ਮੰਨ ਸਕਦੇ ਹਾਂ ਕਿ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਸਹਾਇਤਾ ਦਿੱਤੀ ਗਈ ਹੈ?
ਆਓ ਅਸੀਂ ਅ, ਪਿੰਡ ਦੇ ਸਰਪੰਚ ਨਾਲ ਇੱਕ ਵਾਰ ਫਿਰ ਤੋਂ ਗੱਲ ਕਰਦੇ ਹਾਂ। ਹਾਂਜੀ, ਨਮਸਕਾਰ ਜੀ।
ਹਾਂਜੀ, ਜਿਵੇਂ ਦੱਸ ਰਹੇ ਨੇ, ਅਸੀਂ ਨਿਊਜ਼ 'ਚ ਦੇਖਿਆ ਵੀ ਉਹ ਹੈਲੀਕਾਪਟਰ ਦੇ ਰਾਹੀਂ ਪੰਜਾਬ ਦੇ ਵਿੱਚ ਸਹਾਇਤਾ ਦਿੱਤੀ ਗਈ ਆ।
ਸਤਿ ਸ਼੍ਰੀ ਅਕਾਲ ਜੀ। ਸਰ, ਅਸੀਂ ਜਿਵੇਂ ਕਿ ਦੇਖ ਰਹੇ ਹਾਂ, ਤੁਹਾਨੂੰ ਇੱਥੇ ਛੋਟੀ ਤੋਂ ਛੋਟੀ ਚੀਜ਼ਾਂ, ਨਟ ਬੋਲਟ, ਗੰਨ, ਸਾਰਾ ਕੁਝ, ਮਤਲਬ ਕਿ ਸਟਾਰਟਰ ਵੀ ਹੈ, ਮੋਟਰਾਂ ਵੀ ਦਿੱਤੀ ਗਈਆਂ।
ਹੋਰ ਜਗ੍ਹਾ ਵੀ ਸਰਕਾਰ ਨੇ ਆਪਣੇ ਦਾਅਵੇ ਕੀਤੇ ਨੇ ਵੀ ਰ- ਸਹਾਇਤਾ ਕਰ ਰਹੇ ਆ, ਕੀਤੀ ਕਿਉਂ ਨਹੀਂ, ਪਬਲਿਕ ਨੂੰ ਜ਼ਿਆਦਾ ਪਤਾ ਜੋ
ਸਰ, ਕੀ ਕਹਿਣਾ ਚਾਹੋਗੇ ਤੁਸੀਂ ਸੰਤ ਰਾਮਪਾਲ ਜੀ ਮਹਾਰਾਜ?
ਅਸੀਂ ਜੀ ਸੰਤ ਰਾਮਪਾਲ ਜੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸਾਰਾ ਸੋਟੇ ਤੋਂ ਸੋਟਾ ਦੇ ਮੋਟਰਾਂ, ਸਾਰਾ ਸਮਾਨ ਜੋ ਦਿੱਤਾ ਆ, ਜਿਹੜਾ ਕਿ ਸਾਡੇ ਕੰਮ ਆਉਣ ਵਾਲਾ, ਪਾਣੀ ਕੱਢਣ ਵਾਸਤੇ ਸਾਨੂੰ ਇਹ ਲੋੜੀਂਦਾ ਸੀ।
ਮੀਡੀਆ 'ਤੇ ਦਿਖਾਇਆ ਜਾ ਰਿਹਾ। ਉਸ ਤੋਂ ਇਲਾਵਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਪਰ ਸੰਤ ਰਾਮਪਾਲ ਜੀ ਮਹਾਰਾਜ ਜੀ ਵੱਲੋਂ ਬਹੁਤ ਵੱਡੇ ਪੱਧਰ ਤੇ ਰਾਸ਼ਨ ਦੀ, ਸੁੱਕੇ ਰਾਸ਼ਨ ਦੀ, ਪਸ਼ੂਆਂ ਦੇ ਚਾਰੇ ਦੀ, ਤਰਪਾਲਾਂ ਦੀ, ਜੇ ਡੀਜ਼ਲ ਮੰਗਿਆ ਗਿਆ ਡੀਜ਼ਲ ਦੀ, ਅਹ, ਅਹ, ਕਿਤੇ ਮੈਡੀਸਿਨ ਦੀ ਲੋੜ ਆ ਮੈਡੀਸਿਨ ਦੀ।
ਇਸ ਕਰਕੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਮਤਲਬ ਇਹ ਨਹੀਂ ਹੈਗਾ ਵੀ ਕਿਤੇ ਲੰਗਰ ਮੰਗਿਆ ਗਿਆ ਤਾਂ ਲੰਗਰ ਵੀ ਵਰਤਾਇਆ ਗਿਆ।
ਸਰ, ਅਸੀਂ ਦੇਖ ਰਹੇ ਹਾਂ ਹਰ ਇੱਕ ਚੀਜ਼ ਇੱਥੇ ਮੌਜੂਦ ਹੈ। ਕਿ ਤੁਹਾਨੂੰ ਇਸ ਤੋਂ ਇਲਾਵਾ ਕੁਛ ਹੋਰ ਵੀ ਚੀਜ਼ ਦੀ ਜ਼ਰੂਰਤ ਹੈ?
ਜੇ ਕਿਸੇ ਨੇ ਸੁੱਕਾ ਰਾਸ਼ਨ ਮੰਗਿਆ, ਇਸ ਤਰ੍ਹਾਂ ਨਹੀਂ ਹੈਗਾ ਵੀ ਸੁੱਕਾ ਰਾਸ਼ਨ ਆਪਾਂ ਉਹਨਾਂ ਨੂੰ ਇੱਕ ਦਿਨ ਲਈ ਦੇਤਾ, ਹੁਣ ਦੇਤਾ, ਥੋੜਾ ਦਿੱਤਾ।
ਨਹੀਂ ਜੀ, ਸਾਨੂੰ ਅ, ਅ, ਸਾਰੀ ਹਰ ਇੱਕ ਚੀਜ਼ ਇੱਥੇ ਹੀ ਮਿਲ ਗਈ ਹੈ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ ਤੇ
ਉਹਨਾਂ ਨੂੰ ਨਿਊ ਅਬਾਊਟ ਪੂਰੀਆਂ ਕਿੱਟਾਂ ਦਿੱਤੀਆਂ ਗਈਆਂ, ਜਿਹਦੇ ਚ ਸਰੋਂ ਦਾ ਤੇਲ ਵੀ ਆ, ਪੰਦਰਾਂ ਤੋਂ ਪੱਚੀ ਕਿਲੋ ਆਟਾ, ਦੋ ਲੀਟਰ ਸਰੋਂ ਦਾ ਤੇਲ ਆ, ਇੱਕ ਲੀਟਰ ਵੀ ਆ, ਦੁੱਧ ਦੇ ਸੁੱਕੇ ਦੁੱਧ ਦੇ ਪਾਊਡਰ ਦੇ ਡੱਬੇ ਵੀ ਨੇ,
ਹਰ ਇੱਕ ਚੀਜ਼ ਦੀ
ਆਓ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ ਨਾਲ ਵੀ ਗੱਲਬਾਤ ਕਰਦੇ ਹਾਂ।
ਚਾਰ ਤਰ੍ਹਾਂ ਦੀ ਦਾਲਾਂ, ਨਮਕ, ਮ- ਨੂਨ, ਮਿਰਚ, ਹਲਦੀ, ਮਸਾਲੇ ਨੇ, ਚਾਹ ਪੱਤੀ ਆ, ਚੀਨੀ ਆ, ਚਾਵਲ ਆ, ਅ,
ਨਮਸਕਾਰ ਜੀ।
ਨਮਸਕਾਰ ਜੀ।
ਕੱਪੜੇ ਧੋਣ ਦੀ ਸਾਬਣ ਆ, ਨਹਾਉਣ ਨਹਾਉਣ ਵਾਲੀ ਸਾਬਣ ਆ, ਕੱਪੜੇ ਧੋਣ ਵਾਲਾ ਸਰਫ ਆ, ਅ, ਕੁਝ ਆਈਟਮਾਂ ਮਿਕਸ ਕਰ ਆਲੂ ਆਲੂ ਪਿਆਜ਼, ਸਬਜ਼ੀ ਵਗੈਰਾ ਵੀ ਨਾਲ ਦਿੱਤਾ ਗਿਆ, ਢਾਈ ਕਿਲੋ
ਸਰ, ਤੁਸੀਂ ਅੱਜ ਕੀ ਕੀ ਰਾਹਤ ਸਮੱਗਰੀ ਇਸ ਪਿੰਡ ਨੂੰ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਅੰਨਪੂਰਨਾ ਮੁਹਿੰਮ ਦੇ ਤਰਫੋਂ ਦੇਣ ਜਾ ਰਹੇ ਹੋ?
ਦੇਖੋ ਜੀ, ਇੱਥੇ ਤਿੰਨ ਪਿੰਡ ਨੇ ਜੀ, ਦੂਜੋਵਾਲ, ਗਿੱਲਾਂਵਾਲੀ ਤੇ ਬੇਦੀ ਛੰਨਾ, ਤਹਿਸੀਲ ਅਜਨਾਲਾ।
ਤੋਂ ਪੰਜ ਕਿਲੋ। ਇਹ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਪ- ਅ, ਪੂਰੇ ਉਹਦੇ ਅ, ਵੀ ਮਦਦ ਕੀਤੀ ਗਈ ਆ ਪ- ਪੂਰੇ ਭਾਰਤ ਵਰਸ਼ ਦੇ ਵਿੱਚ, ਨਾਲੇ ਨੇਪਾਲ ਦੇ ਵਿੱਚ।
ਇਹ ਪਿੰਡਾਂ ਨੇ ਹੜ੍ਹ ਦੀ ਮਾਰ ਝੱਲ ਰਹੇ ਨੇ, ਫਸਲਾਂ ਵਿੱਚ ਪਾਣੀ ਵੜ ਗਿਆ ਤੇ ਜਿਸ ਕਰਕੇ।
ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਪਿੰਡ ਕਿਹੜਾ ਹੈ?
ਪਿੰਡ ਬੇਦੀ ਛੰਨਾ ਜੀ, ਨਾਮ ਮੰਗਾ ਸਿੰਘ।
ਸਰ, ਪਿੱਛੇ ਜਿਹੜੀ ਇੰਨੀ ਹੜ੍ਹ ਆਈ ਹੈ, ਉਹਦੇ ਕਰਕੇ ਕੀ ਕੀ ਨੁਕਸਾਨ ਹੋਇਆ ਤੁਹਾਡੇ ਪਿੰਡ 'ਚ?
ਪਿੰਡ 'ਚ ਬ- ਕੁਛ ਘਰਾਂ ਦਾ ਵੀ ਨੁਕਸਾਨ ਹੋਇਆ, ਸਭ ਤੋਂ ਜ਼ਿਆਦਾ ਫਸਲਾਂ ਦਾ ਨੁਕਸਾਨ ਹੋਇਆ ਜੀ। ਝੋਨੇ ਦੀ ਫਸਲ ਸੀ ਜੋ ਬਿਲਕੁਲ ਖਰਾਬ ਹੋ ਗਈ ਹੈ ਜੀ।
ਤੇ ਅੱਜ ਜਿੱਦਾਂ ਕਿ ਇੱਧਰ ਸੰਤ ਰਾਮਪਾਲ ਜੀ ਵੱਲੋਂ ਸਹਾਇਤਾ ਦਿੱਤੀ ਗਈ, ਉਹਦੇ ਨਾਲ ਲੱਗ ਰਿਹਾ ਕਿ ਜਿਹੜਾ ਫਸਲਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਜਿਹੜਾ ਪੈਲੀਆਂ 'ਚ, ਉਹਦੇ ਕਰਕੇ ਕੁਛ ਮਦਦ ਹੋ ਸਕਦੀ ਹੈ?
ਪਹਿਲੀ ਗੱਲ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਉਹਨਾਂ ਦਾ, ਜਿਨ੍ਹਾਂ ਨੇ ਸਾਡੇ ਪਿੰਡ ਜੋ ਵੀ ਸਮਾਨ ਅਸੀਂ ਮੰਗਿਆ ਪਾਣੀ ਕੱਢਣ ਵਾਸਤੇ, ਉਹ ਸਾਰਾ ਕੁਝ ਭੇਜ ਦਿੱਤਾ ਗਿਆ ਜੀ। ਹਾਂਜੀ।
ਸਰ, ਵੇਖਿਆ ਜਾਵੇ ਤਾਂ ਬੜੀ ਸਾਰੀ ਐਨਜੀਓਜ਼ ਵੀ ਨੇ ਤੇ ਅਹ, ਸਰਕਾਰ ਵੀ ਲਗਾਤਾਰ ਕੋਈ ਨਾ ਕੋਈ ਵੱਡੀ ਤੋਂ ਵੱਡੀ ਸਕੀਮ ਕੱਢ ਰਹੀ ਹੈ। ਹਾਲੇ ਤੱਕ ਤੁਹਾਨੂੰ ਹੜ੍ਹ ਪੀੜਿਤਾਂ ਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਗਈ ਹੈ?
ਕੋਈ ਕਿਸੇ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਗਈ ਜੀ।
ਕੀ ਲੱਗ ਰਿਹਾ, ਕੀ ਕਾਰਨ ਹੋ ਸਕਦਾ ਕਿ ਪ੍ਰਸ਼ਾਸਨ ਜਿਹੜੇ ਬੋਲੇ ਕੰਨ ਵਿਖਾ ਰਹੀ ਹੈ?
ਹਾਂਜੀ ਜੀ, ਬਿਲਕੁਲ ਸਹੀ ਗੱਲ ਹੈ ਜੀ।
ਕੀ ਕਾਰਨ ਸਮਝਦੇ ਹੋ?
ਕਾਰਨ ਕੁਛ ਨਹੀਂ, ਸਰਕਾਰਾਂ ਦੇ ਪੱਲੇ ਕੁਛ ਨਹੀਂ ਆ ਜੀ, ਸਰਕਾਰਾਂ ਇੰਨਾ ਕੁਛ ਕਰ ਨਹੀਂ ਸਕਦੀਆਂ।
ਠੀਕ।
कि हम दो नहीं है, सब परमात्मा के बच्चे हैं। कोई दुखी है तो उस भगवान को दुख होता है। जैसे कोई दूसरों
को ठुकराया तो सब।
कि ऐसी मुहिम इंसान नहीं चला सकता जब तक परमात्मा की शक्ति साथ नहीं कनेक्ट रहेगी।
है काम आदमी का, है काम आदमी।